ਮਾਨਯੋਗ ਐਸਐਸਪੀ ਸਾਹਿਬ ਜੀ ਮੋਗਾ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿੱਤੀਆਂ ਨਿਰਦੇਸ਼ਾਂ ਤੇ ਚੱਲਦੇ ਹੋਏ ਸ੍ਰੀ ਦਰਬੀਰ ਸਿੰਘ ਜੀ ਸਿੱਧੂ ਡੀਐਸਪੀ ਸਬਡਿਵੀਜ਼ਨ ਬਗਾ ਪੁਰਾਣਾ ਜੀ ਦੀ ਅਗਵਾਈ ਹੇਠ ਸਾਨੂੰ ਪੁਲਿਸ ਥਾਣਾ ਸਮਰਸਰ ਵਿਖੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਮਿਤੀ 24 ਨਵੰਬਰ 2025 ਨੂੰ ਦੌਰਾਨੇ ਗਸ਼ਟ ਸਾਡੇ ਸਹਾਇਕ ਥਾਣੇਦਾਰ ਰਾਜੇਸ਼ ਕੁਮਾਰ ਜੀ ਨੂੰ ਇੱਕ ਮੁਕਬਰਦੀ ਉਤਲਾਹ ਉੱਤੇ ਇੱਕ ਨੌਜਵਾਨ ਜੋ ਕਿ ਚੋਰੀ ਦੇ ਮੋਟਰਸਾਈਕਲ ਖਰੀਦ ਕੇ ਵੇਚਣ ਦਾ ਆਦੀ ਸੀ ਜਿਸ ਦਾ ਨਾਮ ਨਵੀਤ ਸਿੰਘ ਉਰਫ ਮਾਨ ਉਤਰ ਹਰਪ੍ਰੀਤ ਸਿੰਘ ਮਾਨ ਵਾਸੀ ਵਾਧਾਪੁਰਾਣਾ ਹੈ ਜਿਸ ਕੋਲੋਂ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾ ਨੰਬਰੀ ਬਿਨਾ ਕਾਗਜ਼ਾਤ ਮੌਕੇ ਤੇ ਬਰਾਮਦ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਥਾਣਾ ਸਮਰਸਰ ਵਿਖੇ ਮੁਕੱਦਮਾ ਨੰਬਰ 164 ਮਿਤੀ 24/11/2025 ਅਧੀਨ ਤਾਰਾ 3032 3172 ਬੀਐਨਐਸ ਦੇ ਦਰਜ ਕੀਤਾ ਗਿਆ ਬਾਅਦ ਵਿੱਚ ਤਫਤੀਸ਼ ਵਿੱਚ ਇਸ ਤੋਂ ਦੋ ਮੋਟਰਸਾਈਕਲ ਹੋਰ ਜੋ ਕਿ ਇਸਨੇ ਵੈਰੋਕੇ ਰੋਡ ਸਮਲਸਰ ਦੇ ਖੇਤ ਝਾੜੀਆਂ ਵਿੱਚ ਲੁਕਾ ਕੇ ਰੱਖੇ ਸਨ ਉਹਨਾਂ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਇਹਨਾਂ ਤਿੰਨ ਮੋਟਰਸਾਈਕਲ ਜਿਨ੍ਹਾਂ ਵਿੱਚੋਂ ਦੋਸ ਮਾਰਕਾ ਸਪਲੈਂਡਰ ਇੱਕ ਸੀਜੀਡੀ ਡੀ ਲਕਸ ਤਿੰਨੋਂ ਬਿਨਾਂ ਕਾਗਜ਼ਾਤ ਦੇ ਬਰਾਮਦ ਕਰ ਲਏ ਗਏ ਹਨ। ਮਾਮਲੇ ਦੀ ਤਫ਼ਤੀਸ਼ ਅਜੇ ਚੱਲ ਰਹੀ ਹੈ ਜੇ ਹੋਰ ਕੋਈ ਤੱਤ ਸਾਹਮਣੇ ਆਉਂਦਾ ਹੈ ਤਾਂ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਮਾਨਯੋਗ ਐਸਐਸਪੀ ਸਾਹਿਬ ਜੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿੱਤੀਆਂ ਨਿਰਦੇਸ਼ਾਂ ਤੇ ਚੱਲਦੇ ਹੋਏ ਸ਼੍ਰੀ ਦਰਬੀਰ ਸਿੰਘ ਜੀ ਸਿੱਧੂ ਡੀਐਸਪੀ ਸਬਡਿਵੀਜ਼ਨ ਬਾਂਧਾ ਪੁਰਾਣਾ ਜੀ ਦੀ ਅਗਵਾਈ ਹੇਠ ਸਾਨੂੰ ਪੁਲਿਸ ਥਾਣਾ ਸਮਰਸਰ ਵਿਖੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਮਿਤੀ 24 ਨਵੰਬਰ 2025 ਨੂੰ ਦੌਰਾਨੇ ਗਸ਼ਟ ਸਾਡੇ ਸਹਾਇਕ ਥਾਣੇਦਾਰ ਰਾਜੇਸ਼ ਕੁਮਾਰ ਜੀ ਨੂੰ ਇੱਕ ਮੁਖਬਰ ਦੀ ਇਤਲਾਹ ਉੱਤੇ ਇੱਕ ਨੌਜਵਾਨ ਜੋ ਕਿ ਚੋਰੀ ਦੇ ਮੋਟਰਸਾਈਕਲ ਘਰੀਕੇ ਵੇਚਣ ਦਾ ਆਦੀ ਸੀ ਜਿੱਦਾਂ ਨਾਮ ਨਵਦੀਪ ਸਿੰਘ ਉਰਫ ਮਾਨ ਪੁੱਤਰ ਹਰਪ੍ਰੀਤ ਸਿੰਘ ਮਾਨ ਵਾਸੀ ਵਾਧਾਪੁਰਾਣਾ ਹੈ ਜਿਸ ਕੋਲੋਂ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾ ਨੰਬਰੀ ਬਿਨਾ ਕਾਗਜ਼ਾਤ ਮੌਕੇ ਤੇ ਬਰਾਮਦ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਥਾਣਾ ਸਮਰਸਰ ਵਿਖੇ ਮੁਕੱਦਮਾ ਨੰਬਰ 164 ਮਿਤੀ 24 11 2025 ਅਧੀਨ ਧਾਰਾ 303 2 317 2 ਬੀਐਨਐਸ ਦੇ ਦਰਜ ਕੀਤਾ ਗਿਆ ਬਾਅਦ ਵਿੱਚ ਤਫ਼ਤੀਸ਼ ਵਿੱਚ ਇਸ ਤੋਂ ਦੋ ਮੋਟਰਸਾਈਕਲ ਹੋਰ ਜੋ ਕਿ ਇਸਨੇ ਵੈਰੋ ਕੇ ਰੋਡ ਸਮਾਲਸਰ ਵਿਖੇ ਝਾੜੀਆਂ ਵਿੱਚ ਲੁਕਾ ਕੇ ਰੱਖੇ ਸਨ ਉਹਨਾਂ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਕੁੱਲ ਤਿੰਨ ਮੋਟਰਸਾਈਕਲ ਜਿਨ੍ਹਾਂ ਵਿੱਚੋਂ ਦੋਸ ਮਾਰਕਾ ਸਪਲੈਂਡਰ ਇੱਕ ਸੀਵੀਡੀ ਲਕਸ ਤਿੰਨੋਂ ਬਿਨਾ ਕਾਗਜ਼ਾਤ ਦੇ ਬਰਾਮਦ ਕਰ ਲਏ ਗਏ ਹਨ। ਮਾਮਲੇ ਦੀ ਤਫ਼ਤੀਸ਼ ਅਜੇ ਚੱਲ ਰਹੀ ਹੈ ਜੇ ਹੋਰ ਕੋਈ ਤੱਥ ਸਾਹਮਣੇ